ਮੈਡੀਕਲ ਵਾਲਾ ਹਨਾ, ਇਹਨਾਂ ਨਾਲ ਜਾਣਨ ਦੀ ਕੋਸ਼ਿਸ਼ ਕਰਦੇ ਆ। ਪੁੱਤ ਮੈਡੀਕਲ ਸੀਗਾ, ਕਿੰਨੇ ਮੁੰਡੇ ਫਿੱਟ ਹੋਏ ਹੋ ਮੈਡੀਕਲ 'ਚ? ਟੋਟਲ ਕਿੰਨੇ ਮੁੰਡੇ ਸੀਗੇ? ਤੁਸੀਂ ਕਿੰਨੇ ਮੁੰਡੇ ਸੀ ਇੱਕ ਗਰੁੱਪ?
40 42 ਜਾਣੇ ਦਾ ਗਰੁੱਪ ਹੀ
ਅੱਛਾ, 42 ਦਾ ਗਰੁੱਪ ਸੀਗਾ। ਕਿੰਨੇ ਫਿੱਟ ਹੋਏ ਹੋ 42 ਚੋਂ?
ਉਹ ਬਈ ਇਕੱਠੀ ਕਰਤੀ ਫਿੱਟ ਫੁੱਟ ਦਾ।
ਅੱਛਾ, ਇੱਧਰ ਆ ਜਾਓ ਸਾਰੇ। ਬਾਕੀ ਹੋਰ ਕਿੰਨੇ, ਟੋਟਲ ਕਿੰਨੇ ਮੁੰਡੇ ਹੋਏ ਨੇ?
ਸਤਿ ਸ੍ਰੀ ਅਕਾਲ ਉਸਤਾਦ ਜੀ, ਠੀਕ ਹੋ ਜੀ?
ਟੋਟਲ ਕਿੰਨੇ ਫਿੱਟ ਹੋਏ ਨੇ ਮੈਡੀਕਲ ਚੋਂ?
ਹੋ ਗਏ 250 ਤੋਂ ਵੱਧ ਹੋ ਗਏ ਪਲੱਸ 250 ਤੋਂ ਵੱਧ ਹੈ ਜੀ।
ਹੈਂ? 250 ਤੋਂ ਵੱਧ ਫਿੱਟ ਆ। ਕਿੰਨੇ ਸੀ ਟੋਟਲ ਅੱਜ?
ਇੱਥੇ ਫਿੱਟ ਕਰ ਰਹੇ ਨੇ ਜੀ
ਕਿੰਨੇ ਸੀਗੇ ਟੋਟਲ ਮੁੰਡੇ, ਪਤਾ ਕੁਛ?
300 ਤੋਂ ਉੱਪਰ
ਐਮ ਐਚ ਕਿੰਨੀ ਕੁ ਪਈ ਆ?
ਐਮ ਐਚ ਹਰ ਇੱਥੇ ਫਿੱਟ ਕਰ ਰਹੇ ਨੇ ਇੱਥੇ ਫਿੱਟ ਕਰ ਰਹੇ ਨੇ ਜੀ।
ਆ ਜਾ ਇੱਧਰ ਆਇਆ ਸਾਹਮਣੇ। ਇੱਥੇ ਫਿੱਟ ਕਰ ਰਹੇ ਨੇ।
ਜਿਹੜੀ ਜੀ ਜ਼ਿਆਦਾ ਪਰਮਾਨੈਂਟ।
ਕਿਵੇਂ ਆ ਮਤਲਬ ਕਿ ਡਾਕਟਰ ਬੜਾ ਮੈਡੀਕਲ ਮੈਡੀਕਲ ਹਾਰਡ ਤਾਂ ਨਹੀਂ ਜ਼ਿਆਦੇ ਓਏ?
ਫਰੈਂਡਲੀ ਹੈ ਜੀ ਗੋਡਾ ਪੂਰਾ ਐਕਸੀਲੈਂਟ ਹੈ ਜੀ ਕਾ ਪੂਰਾ
ਪੂਰਾ ਵਧੀਆ ਘੈਂਟ ਹੈ।
ਜਿਹਦੀ ਹਿੰਮਤ ਜੀ ਉਹਨੂੰ ਨਾਲ ਦੀ ਨਾਲ ਕਲੀਅਰ ਕਰ ਰਹੇ ਆ।
ਬੈਚ ਵੀ ਪੂਰਾ ਜਿਹਦੀ ਨਾਰਮਲ ਐਮ ਐਚ ਇੱਥੇ ਫਿੱਟ ਕਰ ਰਹੇ ਨੇ ਜੀ
ਉੱਥੇ ਹੀ ਜੇਸੀ ਉਹ ਬਹਿੰਦਾ ਬਾਅਦ ਹੀ ਉਹ ਫਿੱਟ ਕਰਦਾ।
ਕਰ ਰਹੇ ਨੇ ਪੂਰੀ ਫਿੱਟ ਕਰਦਾ ਕਿਵੇਂ ਰਿਹਾ ਮੈਡੀਕਲ ਓਏ?
ਜਿਵੇਂ ਕੋਈ ਨਾਰਮਲ ਆ।
ਪੂਰੀ ਤੱਕ ਬਾਈ ਆ। ਚੱਲ ਹੋਰ ਬਹੁਤ ਵਧੀਆ ਮਾਹੌਲ ਆ ਤੁਹਾਡਾ ਅੱਜ ਦਾ ਦੇਖੋ ਕਿੱਥੇ ਚੈਨਲ ਨੂੰ ਜਰੂਰ ਫੋਲੋ ਕਰ ਲਿਓ ਓਏ, ਚੈਨਲ ਤੇ ਜਾ ਕੇ ਵੀਡੀਓ ਤੁਹਾਨੂੰ ਮਿਲ ਜੂਗੀ ਪੂਰੀ।
ਪਿਛਲੇ ਸਾਲ ਦਾ ਕਰਿਆ ਹੋਇਆ ਮੇਰਾ ਜੀ ਫੋਲੋ
ਬਹੁਤ ਵਧੀਆ ਇੱਕ ਵੀਡੀਓ ਲਾਈਕ ਬਹੁਤ ਵਧੀਆ, ਦੱਬ ਕੇ ਰੱਖਿਆ ਕਰੋ ਚੰਗਾ।
ਸਾਡੀ ਵੀਡੀਓ ਪਾ ਦੇ ਜੀ।
ਵੀਡੀਓ ਅੱਜ ਹੀ ਹੁਣੀ ਪਾ ਦਾਂਗੇ। ਮੈਡੀਕਲ ਖੜ ਪਿੱਛੇ ਇੱਥੇ ਖੜ ਜਾਓ ਜੀ ਸਤਿ ਸ਼੍ਰੀ ਅਕਾਲ।
ਜਾਨ ਫੋਟੋ ਕਰਾਈਏ ਯਾਰ।